ਹਿੱਤਾਂ ਲਈ ਇਕੱਲਾ ਇਹ ਨਹੀਂ ਹੈਗਾ ਵੀ ਜਿਸ ਤਰ੍ਹਾਂ ਜੈਲੋ ਕਾਰਡ ਦੀ ਗੱਲ ਬਹੁਤੀ ਆਉਂਦੀ ਆ, ਕਾਰਡਾਂ ਕੂਡਾਂ ਦੀ ਗੱਲ ਨਹੀਂ ਹੁੰਦੀ, ਹੋਰ ਬੜੇ ਮਸਲੇ ਨੇ ਪੱਤਰਕਾਰਾਂ ਦੇ। ਗੱਲ ਵੱਡੀ ਪੱਤਰਕਾਰਾਂ ਦੇ ਮਾਣ ਸਨਮਾਨ ਦੀ ਹੈ ਜੀ। ਅਸੀਂ ਚਾਹੁੰਦੇ ਹਾਂ ਪੱਤਰਕਾਰਾਂ ਦਾ ਮਾਣ ਸਨਮਾਨ ਜਿਹੜਾ ਇੱਕ ਤਰ੍ਹਾਂ ਇਸ ਵੇਲੇ ਪੂਰੇ ਪੰਜਾਬ 'ਚ ਹੀ ਇਸ ਗੱਲ ਨੂੰ ਮਹਿਸੂਸ ਕਰ ਰਹੇ ਆ ਪੱਤਰਕਾਰ ਕਿ ਉਹਨਾਂ ਦਾ ਮਾਣ ਸਨਮਾਨ ਡਿੱਗਿਆ ਹੋਇਆ ਹੈਗਾ, ਨਾ ਉਹ ਪ੍ਰਸ਼ਾਸਨ ਦੇ ਵਿੱਚ ਹੈ, ਨਾ ਹੀ ਉਸ ਤਰ੍ਹਾਂ ਦੀ ਗੱਲ ਆ ਜਿਹੜੀ ਉਹ ਲੋਕਾਂ ਦੇ ਵਿੱਚ ਰਹੀ ਹੈ। ਅਸੀਂ ਇਹ ਚਾਹੁੰਦੇ ਹਾਂ ਵੀ ਉਸੇ ਤਰ੍ਹਾਂ ਮਾਣ ਸਨਮਾਨ, ਜਿਵੇਂ ਕਿਤੇ ਪੁਰਾਣੇ ਸਮੇਂ ਦੇ ਪੱਤਰਕਾਰ ਨੂੰ ਦੇਖਿਆ ਜਾਂਦਾ ਸੀ, ਉਸੇ ਤਰ੍ਹਾਂ ਦਾ ਮਾਣ ਸਨਮਾਨ ਹੋਵੇ। ਔਰ ਇਹਦੇ ਵਿੱਚ ਇੱਕ ਹੋਰ ਗੱਲ ਦਾ ਮੈਂ ਵਾਧਾ ਕਰੂੰਗਾ ਕਿ ਪਹਿਲਾਂ ਹੁੰਦਾ ਵੀ ਪ੍ਰਿੰਟ ਮੀਡੀਆ ਜਾਂ ਵੱਡੇ ਅਖਬਾਰਾਂ ਦੀ ਗੱਲ ਹੀ ਹੁੰਦੀ ਹੈਗੀ ਬਹੁਤੀ, ਉਹਨਾਂ ਨੂੰ ਪੱਤਰਕਾਰ ਮੰਨਿਆ ਜਾਂਦਾ, ਪਰ ਹੁਣ ਸਮਾਂ ਬਦਲ ਗਿਆ। ਪ੍ਰਿੰਟ ਮੀਡੀਆ ਅਖਬਾਰ ਬਹੁਤ ਘੱਟ ਗਿਣਤੀ 'ਚ ਪੜ੍ਹੇ ਜਾਂਦੇ ਆ, ਵੈਬਸਾਈਟਾਂ ਦਾ ਯੁੱਗ ਆ ਗਿਆ। ਸਰਕਾਰ ਵੈਬਸਾਈਟਾਂ ਨੂੰ ਦੇਖੋ ਐਡ ਦੇ ਰਹੀ ਹੈ, ਐਡ ਤਾਂ ਲੱਖਾਂ ਰੁਪਈਆ ਦੇ ਰਹੀ ਹੈ, ਵੈਬਸਾਈਟਾਂ ਨੂੰ ਐਡ ਜਾ ਰਹੀ ਹੈ, ਪੇਜਾਂ ਨੂੰ ਐਡ ਦੇ ਰਹੀ ਹੈ, ਪਰ ਵੈਬਸਾਈਟਾਂ ਵਾਲੇ ਪੱਤਰਕਾਰਾਂ ਨੂੰ ਪੱਤਰਕਾਰ ਨਹੀਂ ਮੰਨਿਆ ਜਾਂਦਾ। ਸੋ ਸਮੇਂ ਦੇ ਅਨੁਸਾਰ ਜਿਵੇਂ ਜਿਹੜੀਆਂ ਤਬਦੀਲੀਆਂ ਆਈਆਂ ਨੇਗੀਆਂ, ਇਹ ਜਿਹੜਾ ਸਾਡੇ ਵੈਬਸਾਈਟਾਂ 'ਚ ਕੰਮ ਕਰਦੇ ਆ, ਜਿਹੜੇ ਮੁੰਡੇ ਫੀਲਡ ਦੇ ਵਿੱਚ ਕੰਮ ਕਰਦੇ ਆ, ਉਹਨਾਂ ਨੂੰ ਮਾਣ ਸਨਮਾਨ ਵੀ ਮਿਲੇ ਤੇ ਉਹਨਾਂ ਨੂੰ ਸਾਨੂੰ ਜੈਲੋ ਕਾਰਡ ਦੀ ਲੋੜ ਨਹੀਂ, ਸਾਨੂੰ ਤਾਂ ਤੁਹਾਡੇ ਵਾਲਾ ਕਾਰਡ ਹੀ ਮਿਲ ਜੇ ਨਾ, ਅਸੀਂ ਇਸੇ ਨਾਲ ਵੀ ਕੰਮ ਚਲਾਵਾਂਗੇ, ਸਾਨੂੰ ਇਹੀ ਕਾਰਡ ਬਹੁਤ ਵੱਡਾ ਹੋਊਗਾ। ਅਸੀਂ ਜੈਲੋ ਕਾਰਡ ਦੀ ਮੰਗ ਨਹੀਂ ਕਰਦੇ, ਅਸੀਂ ਤੁਹਾਡੇ ਵਾਲੇ ਕਾਰਡ ਦੇ ਹੀ ਐਡਾ ਜੈਲੋ ਕਾਰਡ ਨਾਲੋਂ ਵੱਧ ਮਤਲਬ ਮਾਣ ਮਹਿਸੂਸ ਕਰਾਂਗੇ ਰੱਖ ਕੇ, ਔਰ ਉਹਦੀ ਵੱਧ ਤੋਂ ਵੱਧ ਆਉਣ ਦੇ ਆਉਣ ਵਾਲੇ ਸਮੇਂ ਦੇ ਵਿੱਚ ਮਹੱਤਵ ਦੇਵਾਂਗੇ। ਤੁਹਾਨੂੰ ਵੀ ਇਸ ਗੱਲ ਤੇ ਮਾਣ ਹੋਊਗਾ ਵੀ ਸਾਡੇ ਯੋਧੇ ਆ ਜਿਹੜੇ ਉਹ ਫੀਲਡ ਦੇ ਵਿੱਚ ਲੜ ਰਹੇ ਨੇ। ਸੋ ਇੰਨੀਆਂ ਹੀ ਬੇਨਤੀਆਂ ਕਰਦਾ, ਜੇ ਕੁਛ ਵੱਧ ਘੱਟ ਗਿਆ ਹੋਵੇ ਮਾਫ ਕਰਨਾ। ਸਾਰਿਆਂ ਦਾ ਫੇਰ ਇੱਕ ਵਾਰ ਕੋਟਨ ਕੋਟ ਧੰਨਵਾਦ ਕਿ ਕੱਲ੍ਹ ਮੈਂ ਕੱਲ੍ਹ ਹੀ ਤੁਹਾਨੂੰ ਫੋਨ ਕੀਤੇ ਤੇ ਤੁਸੀਂ ਸਾਰੇ ਐਡੀ ਵੱਡੀ ਗਿਣਤੀ ਦੇ ਵਿੱਚ, ਜਾਣੀ ਦੀ ਮੇਰੇ ਵੀ ਸਾਡੇ ਵੀ ਸੋਚਣ ਤੋਂ ਗਾਹਾਂ ਲੰਘ ਗਈ ਗੱਲ। ਤੁਹਾਡਾ ਬਹੁਤ ਬਹੁਤ ਧੰਨਵਾਦ। ਦੇਵ ਜੀ ਆਏ ਨੇ, ਹੋਰ ਵੀ ਇੱਥੇ ਬਹੁਤ ਸਾਰੇ ਸਾਡੇ ਪੱਤਰਕਾਰ ਭਰਾ ਨੇ ਜਿਹੜੇ ਵਕੀਲ ਵੀ ਨੇ ਸਾਡੇ ਵਿੱਚ, ਜੇਲ੍ਹ ਸੁਪਰਡੈਂਟ ਸਾਹਿਬ ਬੈਠੇ ਨੇ ਜੀ, ਚੰਡਿਓਕ ਸਾਹਿਬ ਜਿਹੜੇ ਰਿਟਾਇਰ ਹੋ ਕੇ ਹੁਣ ਪੱਤਰਕਾਰੀ ਕਰ ਰਹੇ ਨੇ। ਸੋ ਬਹੁਤ ਨਾਮੀ ਗ੍ਰਾਮੀ ਹਸਤੀਆਂ ਨੇ ਜਿਹੜੀਆਂ ਇੱਥੇ ਪਹੁੰਚੀਆਂ ਨੇ। ਬਹੁਤ ਸਾਰਿਆਂ ਦੇ ਨਾਮ ਮੈਂ ਨਹੀਂ ਲੈ ਸਕਿਆ ਹੋਇਆ, ਉਹਨਾਂ ਤੋਂ ਮਾਫੀ ਚਾਹੁੰਦਾ। ਸਾਰਿਆਂ ਦਾ ਇੱਕ ਵਾਰ ਫੇਰ ਬਹੁਤ ਬਹੁਤ ਧੰਨਵਾਦ ਜੀ।